ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਓ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਵਕਾਲ ਮੂਰਤ ਅਜ 19 ਸਹਿਬੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨ ਹੋਵਈ ਜੇ ਸੁਚੀ ਲੱਖ ਵਾਰ ਜੁਪੈ ਜੁਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ ਬੁਖਿਆ ਭੁਖ ਨ ਉਤਰੀ ਜੇ ਬੰਨਾ ਪ੍ਰੀਆ ਭਾਰ ਸਹਿ ਸਿਆਣ ਪਾਲਾ ਖੋਹੂ ਹੈ ਤਾਂ ਇੱਕ ਨ ਚੱਲੇ ਨਾਲ ਕੁਝ ਜਿਆਰਾ ਹੋਈ ਹੈ ਤੁੜੂੜਾ ਤੁਟਾ ਪਾਲ ਹੁਕਮਰ ਜਾਈ ਚੱਲਣਾ ਨਾਂ ਲਿਖਿਆ ਨਾਲ ਵੀ ਹੋ ਬਣਿਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਣ ਜੀ ਹੁਕਮ ਲੈ ਵੜਿਆਈ ਹੁਕਮੀ ਤਮਨੀਚ ਹੁਕਮ ਲਿਖ ਦੁੱਖ ਸੁਖ ਪਾਈ ਹੈ ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪੁਵਾਈ ਹੈ ਹੁਕਮ ਮੈਂ ਅੰਦਰ ਸਭ ਕੋ ਬਾਹਰ ਹੁਕਮ ਨਾ ਹੋਏ ਨਾਨਕ ਹੁਕਮ ਮੈਂ ਜੇ ਪੁਜੈ ਤਾ ਮੈਂ ਕਹਿ ਨਾ ਤੁਏ ਗਾਵੇ ਕੋ ਤਾਨ ਹੋਵੈ ਤਸਹ ਤਾਨ ਗਾਵੇ ਕੋ ਦਾਤ ਜਾਣੈ ਨਿਸ਼ਾਨ ਗਾਵੇ ਕੋਕ ਨੂੰ ਪੜੇ ਅਨਿਆ ਚਾਰ ਗਾਵੇ ਕੋਕ ਜਾਵੇ ਕੰਬੀਚਾਰ ਗਾਵੈ ਕੋ ਸਾਜ ਕਰੇ ਤਨ ਖੇਤ ਗਾਵੈ ਕੋ ਜੀ ਲੈ ਪ੍ਰਦੇਸ ਗਾਵੈ ਕੋ Japae disa dur gਾਵੈ ਕੋ vekhae hathra dur ਕਥਨਾ ਕਥੀਨਾ ਆਵੈ ਟੋਟ ਕਾਥ ਕਾਥ ਕਥੀ ਕੋਟੀ ਕੋਟ ਕੋਟ ਦਿੰਦਾ ਤੇ ਲੈਂਦੇ ਤਖ ਪਾਹੇ ਜੋ ਗਾਜ ਮੰਤਰ ਸਾਹੀ ਕਾਹੇ ਹੁਕਮੇ ਹੁਕਮਾਂ ਚੱਲਾਏ ਰਾਹ ਨਾਨਕ ਮਿਰਸਾਹੇ ਪ੍ਰਵਾਹ ਸਾਚਾ ਸਾਹਿਬ ਸਾਚਨਾਏ ਭਾਕਿਆ ਭਾਉ ਅਪਾਰ ਅਕਹ ਮੰਗਹ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਤ ਅੰਗਰਥੀ ਐ ਜਿਤ ਜਸੇ ਪ੍ਰਭਾਰ ਮੋਹੋਂ ਕੇ ਬੋਲਣ ਬੋਲੀ ਐ ਜੇ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਤਨਾਮ ਵਡਿਆਈ ਵਿਚਾਰ ਕਰਮੀ ਆਵੈ ਕੱਪੜਾ ਨਕਲੀ ਮੋਖ ਦਵਾਰ ਨਾਨਕ ਏਵੈ ਜਾਣੀਐ ਸਭ ਆਪੇ ਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਣ ਹੋਏ ਜਨ ਸੇਵਿਆ ਤਨ ਪਾਇਆ ਮਾਨ ਨਾਨਕ ਗਾਵੀਐ ਗੁਣਿ ਧਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰਹਰ ਸੁਖ ਘਰਣ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਐ ਸਮਾਈ <laughs> गौर ईश्वर गुर गौरख बर्मा गुर पार्ती माई जेतरण गुरायक दे बुजाई सब नानी गायक दातरन जाई तीर तनावा विन पाणे के न करी ਜੇ ਤੀਸਰઠ ਉਪਾਈ ਵੇਖਾ ਬਿਨ ਕਰਮਾਂ ਦੇ ਮਿਲ ਲਈ ਮਤਬਚ ਰਤਨ દ્વાਰ ਮਾਨਕ ਜੀਏ ਗੁਰ ਕੀ ਸਿੱਖ ਸੁਣੀ ਗੁਰ ਇਕ ਦੇਹ ਬੁਜਾਈ ਸਬਨਾ ਜੀਆਂ ਗਾਇਕ ਦਾਤਾ ਸੋ ਮੈਂ ਵਿਸ਼ਰਣਾ ਜਾਈ ਦੇ ਜੁਗਤਾਰੇ ਆਰਜਾ ਹੋਰਦ ਸੁਣੀ ਹੋਏ ਨਮਾਖੰਡਾ ਵਿੱਚ ਜਾਣੀ ਹੈ ਨਾਲ ਚਲੈ ਸਭ ਕੋ ਏ ਜੰਗਾ ਨਾ ਉਰਖਾਇ ਕੈ ਜਸ ਕੀਰਤਿ ਜਗ ਲੇ ਜੇਤਸਨਤਰ ਨਾ ਆਵਈ ਤਾ ਬਾਤ ਨ ਪੁੱਛੈ ਕੇ ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਤਰੇ ਨਾਨਕ ਨਿਰਗੁਣਾ ਗੁਣ ਤਰੇ ਗੁਣਵੰਤਿਆ ਗੁਣ ਦੇ ਜੇਹਾ ਕੋਇ ਨ ਸੁਜਾਈ ਜੇ ਤਿਸ ਗੁਣ ਕੋਇ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਅੰਤਰਿਤ ਤਵਲੇ ਆਕਾਸ਼ ਸੁਣਿਆ ਦੀਪ ਲੋ ਪਾਤਾਲ ਸੁਣਿਆ ਪਹੇ ਨਸਤੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਤਾ ਨਾਸ ਸੁਣਿਆ ਆਇਸ਼ਰ ਬ੍ਰਹਮਾ ਇੰਦ ਸੁਣਿਆ ਮੁਕਤ ਸਲਾਹਨ ਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਤਿ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਦਾ ਅਸ਼ਨਾਨ ਸੁਣਿਆ ਪਰਪੜ ਪਾਵੇ ਮਾਨ ਸੁਣਿਆ ਲਗੈ ਸਹਿਜ ਜਤਿਆ ਹਾਨ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੂਪ ਪਾਪ ਦਾ ਨਾਸ ਸੁਣਿਆ ਸਰਾ ਗੁਨਾ ਖੇਗਾ ਸੁਣਿਆ ਸੇਖ ਪੀਰ ਬਾਦਸ਼ਾਹ ਸੁਣਿਆਂ ਦੇ ਬਾਵੈਰਾ ਸੁਣਿਆ ਹੱਥ ਹੋਵੇ ਸਦਾ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੂਪ ਪਾਪ ਦਾ ਨਾਸ ਮੰਨੇ ਕੀ ਗਤ ਤਹੀ ਨਾ ਜਾਏ ਜੇ ਕੋ ਕਹਿ ਕਛੁ ਬਸਤਾਏ ਕਾਗਦ ਕਲਮ ਨਾਲ ਲਿਖਣਾ ਹਾਰ ਮੰਨੇ ਤਾਬੈ ਤਰਨ ਵਿਚਾਰ ਐਸਾ ਨਾਮ ਦਰੰਗਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸੁਗਰ ਭਉਣ ਦੀ ਸ਼ੁੱਧ ਮੰਨੈ ਮਹ ਚੋਟਾ ਨਾ ਖਾਏ ਮੰਨੈ ਜਮ ਕੇ ਸਾਥ ਨ ਜਾਏ ਐਸਾ ਨਾਮ ਨਰੰਧਨ ਹੋਏ ਜਿ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨ ਪਾਏ ਮੰਨੈ ਬਤਸਾਂ ਪਰ ਕਰਜਾਏ ਮੰਨੈ ਮਾਤ ਨੱਲੈ ਪੰਥ ਮੰਨੈ ਧਰਮ ਸੇਜੀ ਸੰਬੰਧ ਐਸਾ ਨਾਮ ਨਰੰਧਨ ਹੋਏ ਜਿ ਕੋ ਮਨ ਜਾਣੈ ਮਨ ਕੋਏ ਮੰਨ ਆ ਪਾਵੈ ਮੂਖ ਦਵਾਰ ਮੰਨੈ ਪਰਿਵਾਰ ਸਧਾਰੀ ਮੰਨੈ ਕਰੇ ਤਾਰੇ ਗੁਰ ਸਿੱਖ ਮੰਨੈ ਨਾਨਕ ਪਵਹਿ ਨਾ ਪੇਖ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਥ ਪ੍ਰਵਾਨ ਪੰਥ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ ਪੰਚੇ ਸੋਹ ਹੈ تنਰਾ ਜਾਨ ਪੰਚਾ ਕਾਪੁਰ ਏਕ ਧਿਆਨ ਜੇ ਕੋ ਕਹੈ ਕਰ ਵਿਚਾਰ ਕਰਤੇ ਕੈ ਕਰਨੈ ਨਾਹੀ シュਮਾਰ ਧਉਰ ਧਰਮ ਦਇਆ ਕਾ ਬੂਧ ਸੰਤੋਗਤਾ ਬਖਿਆ ਜਨ ਸੂਤ ਜੇ ਕੋ ਉੱਧਿਆ ਹੋਵੇ ਸਚਿਆਰ ਤਬ ਲਐ ਉਪਰ ਕੀਤਾ ਪਹਾੜ ਧਰਤੀ ਹੋਰ ਪਰੈ ਹੋਰ ਹੋਰ ਇਸ ਤੇ ਭਾਰਤ ਲੈ ਕਵਨ ਜੋਰ ਜੀ ਜਾ ਦੰਗਾ ਕੇ ਨਾਮ ਸਬਨਾ ਲਿਖਿਆ ਆਪਣੀ ਕਲਾ ਹਮ ਆਈ ਬੋ ਲਿਖਾ ਲਿਖ ਗਾਣ ਹੋਏ ਨਿਕਾਲਿਆ ਕਿਤਾ ਹੋਏ ਕੀਤਾ ਦਾਨ ਸਵਾਲਿਓ ਹੋ ਰੂਪ ਕੀਤੀ ਦਾਨ ਜਾਣੇ ਕੌਣ ਕੋਤ ਕੀਤਾ ਬਸਾਓ ਇੱਕੋ ਕਵਾਉ ਜਸਤੇ ਹੋਏ ਲਖ ਦਰੀਆ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋਤਿ ਭਾਵੇ ਸਾਈ ਭਲੀਕਾਰ ਤੁਸਦਾ ਸਤ ਸੰਤ ਨਿਰੰਕਾਰ ਅਸੰਖ ਜਪ ਅਸੰਖ ਪਾਹੋ ਅਸੰਖ ਜੈ ਅਸੰਖ ਤਾਪਤਾਵ ਅਸੰਖ ਗ੍ਰੰਥ ਮੁਖ ਵੇਦ ਪਾਠ ਆਸੰਖ ਜੋਗ ਮਨ ਰਹਾ ਹੈ ਉਦਾਸ ਆਸੰਖ ਭਗਤ ਗੁਣ ਧਿਆਨ ਵਿਚਾਰ ਆਸੰਸਤੀ ਆਸੰਖ ਦਾ ਤਾਰ ਆਸੰਸੋਰ ਮੋ ਬਖਸਾਰ ਆਸੰਖ ਮੋ ਲਿਵਲਾਏ ਤਾਰ ਪ੍ਰਭ ਜਗਵੰਦਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੱਕ ਪਾਵੇ ਸਾਈ ਭਲੀ ਤਾਰ ਤੁਸਦਾ ਸਲਾਮਤ ਨਿਰੰਕਾਰ आसंख मूर्ख वंद खोर आसंख चोर हराम खोर आसंख अमर घर जाहे चोर आसंख लव्या कमाह आसंख भाभी पाब घर जा हे आसंख घुर आ फेरा हे आसंश मल भा ਆ ਸੰਘਨੰਦ ਗ ਸਰ ਕਰ ਹੈ ਭਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋਤਿ ਭਾਵੇ ਸਾਈ ਪਰਿਹਕਾਰ ਤੂੰ ਸਦਾ ਸਲਾਮਤ ਨਿਰੰਕਾਰ ਆ ਸੰਘਨਾ ਬਿਆ ਸੰਗਤ ਆਗਮ ਅਗਮ ਸੰਤਲੋ ਵਾ ਸੰਖ ਕਹ ਹੈ ਸਿਰ ਭਾਰ ਹੋਏ ਅਕਰੀ ਨਾਮ ਅਕਰੀ ਸਲਾ ਅਕਰੀ ਗਿਆਨ ਗੀਤ ਗੁਣ ਗਾ ਅਕਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਨ ਜਿਨੇ ਤੇ ਸਿਰ ਨਾਹੇ ਜੇ ਪਰਮਾਏ ਤੇ ਤੇ ਪਾਹੇ ਜੇ ਤਾ ਕੀਤਾ ਤੇ ਤਾ ਨਾਉ ਮਿਰਨਾ ਮੈਂ ਨਾਹੀ ਕੋ ਥਾਉ ਉਦ੍ਰਦ ਕਵਣ ਗਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋਤਿ ਭਵੇ ਸਾਈ ਬਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਪਰ ਯਾ ਹੱਥ ਪੈਰ ਤੰਦੇ ਇਹ ਪਾਣੀ ਤੋਂ ਤਾ ਉਤਰ ਸੁਖੇ ਮੁੱਢ ਬਲੀਤੀ ਕੱਪੜ ਹੋਏ ਦੇ ਸਾਬੂਨਾ ਲਈ ਓ ਤੋਏ ਪਰੀਏ ਮਤ ਬਾਬਾ ਦੇ ਸੰਗ ਉਹ ਤੋਂ ਪਹਿਨਾਵੇਂ ਤੈ ਰੰਗ ਪੁੰਨੀ ਪਾਪੀ ਆਦਰ ਨਾਹੀ ਕਰ ਕਰ ਕਰਨਾ ਲਿਖ ਲੈ ਜਾ ਨਾਬੇ ਵੀ ਜਾਬੇ ਹਿਗਾ ਨਾਨਕ ਹੁਕਮੀਆਂ ਬੋਝਾਓ ਤੀਰਥ ਤਪ ਦਇਆ ਤਤਦਾਨ ਜੇ ਕੋ ਭਾਵੈ ਦਿਲ ਤਾਮਾਨ ਸੁਣਿਆ ਮਨਿਆ ਮਨ ਕੀਦਾ ਭਾਉ ਅੰਤਰਗਤ ਜੀਤਿਤ ਮਨ ਨਾ ਹੋ ਸਭ ਕਨ ਤੇਰੇ ਮੈਂ ਨਾਹੀ ਤੋਏ ਵੈਣ ਗੁਣ ਕੀਤੇ ਭਗਤ ਨਾ ਹੋਏ ਈਸ ਅਸਤਾਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਓ ਕਵਣ ਸਵੇਲਾ ਵਖਤ ਕਵਣ ਕਵਣ ਥਿਟ ਕਵਣ ਵਾਰ ਕਵਣ ਸਰੂਤੀ ਮਾਹ ਕਵਣ ਜਿਤੋ ਆਇ ਆਕਾਰ ਵੇਰਣ ਪਈਆ ਪੰਡਤੀ ਜੇ ਹੋ ਵਲੇਖ ਪ੍ਰਾਨ ਵਖਤ ਨ ਪਾਇਓ ਕਾਦੀਆ ਜੇਨ ਖਣਲੇਖ ਪ੍ਰਾਨ ਛਤਵਾਰਣਾ ਜੋਗੀ ਜਾਣੈ ਰਤਬਾਉ ਨ ਕੋਈ ਜਾਗਰਤਾ ਸੜੀ ਕੋ ਸਾਚੇ ਆਪੇ ਜਾਣੈ ਸੋਹੀ ਕਿਵ ਕਰੇ ਅੱਖਾਂ ਦੁਸਾ ਲਾਹੀ ਕ ਵਰਣੀ ਕਵ ਜਾਣਾ ਨਾਨਕ ਆਤਮ ਸਭ ਪ੍ਰਾਖਾ 1 2 1 ਸਿਆਣਾ ਵੱਡਾ ਸਾਹਿਬ ਵਟੇ ਨਾਹੀ ਕੀਤਾ ਜਾਖਾ ਹੋਵੈ ਨਾਨਕ ਜੇ ਤੋ ਆਪੋ ਜਾਣੈ ਕਿਆ ਗਿਆਨਾ ਹੰਸੁ ਹੈ ਬਦਲ ਬਦਾਲ ਲਖ ਅਕਸਾਂ ਅੰਗ ਸੋਡਕ ਓਡਕ ਭਾਲ ਧਕੇ ਵੇਦ ਕਾਨਕ ਬਾਤ ਸੈ ਸੈ 18 ਕਹਨ ਕ ਤੇਬਾ ਸਲੋਇ ਤਾਤ ਲਿਖਾ ਹੋਇ ਦਲ ਕੀ ਲਿਖਾ ਹੋਇ ਬినాਸ਼ ਨਾਨਕ ਵੱਡਾ ਆਖਿਆ ਆਪੇ ਜਾਣ ਆਪ ਸਲਾਹੀ ਸਲਾਹੇ ਜੀ ਸੁਰਤ ਨ ਪਾਈ ਆ ਨਦੀਆਂ ਤੇ ਬਾ ਪਵੈ ਸਮੁੰਦਰਾਂ ਜਾਣੀ ਹੈ ਸਮੁੰਦਰ ਸ਼ਾ ਸੁਲਤਾਨ ਗ੍ਰਹਾ ਸਿੱਧੀ ਮਾਲ ਧਨ ਕਿਹੜੀ ਤੁਲਣਾ ਹੋ ਬਣੀ ਜੇ ਦਸਮਨ ਹੋਣਾ ਵੀ ਸਰ ਹੈ ਅੰਤ ਨਾ ਸਿੱਧੀ ਕਹਿਨ ਨਾਇੰਤ ਅੰਤ ਨਾ ਕਰਨ ਦੇਰਨ ਨਾਇੰਤ ਅੰਤ ਨਾ ਵੇਖਣ ਸੁਣਣ ਨਾ ਹਾਂ ਹੰਤ ਅੰਤ ਨਾ ਜਾਪੈ ਕੇ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਨ ਕੀਤੇ ਬਿਰਲਾਹੇ ਤਾਂ ਕਿ ਅੰਤ ਨਾ ਪਾਏ ਜਾਹੇ ਇਹੋ ਅੰਤ ਨਾ ਜਾਣੈ ਕੋਈ ਬਹੁਤਾ ਕੀ ਹੈ ਬਹੁਤਾ ਹੋਏ ਵੱਡਾ ਸਾਹਿਬਿ ਉੱਚਾ ਥਾਓ ਉੱਤੇ ਉਪਰਿ ਉੱਚਾ ਨਾਓ ਆਪਣੀ ਊਚਾ ਹੋਵੇ ਕੋਏ ਦੇ ਸੇ ਉੱਚੇ ਕੋ ਜਾਣੈ ਸੋਏ ਜੇ ਬੜਿਆ ਆਪ ਜਾਣੈ ਆਪ ਨਾਨਕ ਨਗਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਰਣਾ ਤਮਾਏ ਕਿਤੇ ਮੰਗਾ ਜੋਦਿਆ ਪਾਰ ਕੀਤੇ ਆਗਣਤ ਨਹੀਂ ਵਿਚਾਰ ਕੀਤੇ ਖਪਟ ਹੈ ਵਿਕਾਰ ਕੀਤੇ ਲਲਮ ਕਰਬਾਹੇ ਕੀਤੇ ਮੂਰਖ ਸਾਹੀ ਖਾਹੇ ਕੀਤੇ ਦੁਖ ਭੂਖ ਸਦਮਾਰ ਹੈ ਪੈਦਾ ਤੇਰੀ ਦਾਤਾਰ ਬੰਦਸਲਾ ਸੀ ਪਾਣੇ ਹੋਏ ਹੋਰ ਆਖਣ ਸਕੈ ਕੋਏ ਦੇਖੋ ਖਾਏ ਕੋ ਆਖਣ ਪਾਏ ਉਹ ਜਾਣੈ ਜੀਤੀ ਆ ਮਖਾਏ ਆਪੇ ਜਾਣ ਆਪੇ ਦੇ ਅੱਖੇ ਸੀ ਪਹਿ ਕੇ ਹੀ ਤੇ ਜਿਸਮਾਂ ਬਖਸ਼ੇ ਸਬਤ ਸਲਾਹ ਨਾਨਕ ਬਾਦਸ਼ਾਹੀ ਬਾਦਸ਼ਾਹ ਅਮਲ ਗੁਣ ਅਮਲ ਵਪਾਰ ਅਮਲ ਵਪਾਰੀ ਮਨੁੰਡਾ ਹਰ ਅਮੰਦਾਵ ਹੈ ਅਮਰਤਾ ਹੈ ਮਨ ਭਾਏ ਮੁੱਲਾ ਸਮਾਹੇ ਅਮਲ ਧਰਮ ਅਮਲ ਦੀ ਬਾਣ ਅਮਲ ਤਲੇ ਅਮਲ ਪ੍ਰਵਾਨ ਅਮਲ ਬਖਸ਼ੀ ਸਾਮਲ ਨਿਸ਼ਾਨ ਅਮਲ ਧਰਮ ਅਮਲ ਫਰਮਾਨ ਅਮਲ ਓਏ ਮੁੱਲਾ ਖਿਆ ਨਾ ਜਾਏ ਆਖਾਸ ਰਹੇ ਬਿਲਾਏ ਆਖੇ ਵੇਦ ਪਾਠ ਪੁਰਾਣ ਆਖੇ ਪੜੇ ਤਰੇ ਵਿਖਿਆਨ ਆਖੈਬਰ ਮੈਂ ਆਖੈ ਅੰਦ ਆਖੈ ਗੋਪੀ ਤੇ ਗੋਵਿੰਦ ਆਖੈ ਈਸ਼ਰ ਆਖੈ ਸਿੱਧ ਆਖੈ ਗੀਤੇ ਕੀਤੇ ਬੁੱਧ ਆਖੈ ਦਾਨ ਵੀ ਆਖੈ ਦੇਵ ਆਖੈ ਸੁਰ ਨਰਮਨਨਨ ਸੇਵ ਕੀਤੇ ਆਖਾਇ ਕਨਪਾਹੇ ਕੀਤੇ ਕਹ ਕਾ ਠੁੜ ਜਾਹੇ ਇਤੇ ਕੀਤੇ ਹੋਰ ਕਰ ਹੈ ਤਾ ਆਖ ਨਸ ਕਹ ਕੇ ਕਿ ਜੇ ਵੜ ਭਾਵੈ ਤੇ ਵੜ ਹੋਏ ਨਾਨਕ ਜਾਣੈ ਸੱਚਾ ਸੋਏ ਜੇ ਤੂ ਆਖ ਬੋਲ ਵਿਗਾੜ ਤਾਲ ਹੇ ਸਰਗਾ ਵਾਰਾ ਗਵਾਰ ਸੋਤਰ ਕੇ ਹਾ ਸੋ ਕਰਦੇ ਹਾ ਚਿਤ ਪੈ ਸਰਪ ਸਬ ਮਾਲੇ ਵਾਜੇ ਨਾਦ ਅਨੇਕਾ ਸੰਖਾ ਕਿਤੇ ਬਾਵਨ ਹਾਰੇ ਕਿਤੇ ਰਾਗ ਪਰੀਸ਼ਕਹੀ ਅਨ ਕਿਤੇ ਕਾ ਬਨਾਰੇ ਗਾਵੇ ਤੁਹਨਾ ਪਾਉਣ ਪਾਣੀ ਪੈਸ਼ੰਤਰ ਗਾਵੇ ਰਾਜਾ ਧਰਮ ਦੁਵਾਰੇ ਗਾਵੇ ਜਿਤ ਦੁਤ ਲਖ ਜਾਣ ਰਹਿ ਟਿਕ ਟਿਕ ਧਰਮ ਵਿਚਾਰੇ ਗਾਵੇ ਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਨਿੰਦਾਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸਿਦਿ ਸਮਾਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਣ ਪੰਡਤ ਪੜ ਨਰਖੀ ਸਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਨੀ ਅਮਨ ਮੋਹਨ ਸੁਰਗਾ ਮਸ਼ ਪਿਆਲੇ ਗਾਵਣ ਰਤਨ ਪਾਏ ਤੇਰੇ ਅਰਸਲ ਦੀ ਰਤਨਾਂ ਦੇ ਗਾਵੇ ਜੋਤ ਮਹਾਂ ਬਲਸੂਰਾ ਗਾਵੇ ਖਾਣੀ ਚਾਰੇ ਗਾਵੇ ਧਨ ਮੰਡਲ ਵਰ ਪੰਡਾ ਕਰ ਕਰ ਰਖੇ ਧਾਰੇ ਸਹੀ ਤਦਨੋਂ ਗਾਵੈ ਜੋ ਤਦ ਭਾਵਨ ਰਤੇ ਤੇਰੀ ਭਗਤ ਰਸਾਲੇ ਹੋਰ ਕੀਤੇ ਗਾਵਣ ਸੇ ਮੈਂ ਜਿਤਨਾ ਆਵਣ ਨਾਨਕ ਗਿਆ ਵਿਚਾਰੇ ਸੋਈ ਸੋਈ ਸਦਾ ਸਾਹਿਬ ਸੱਚਾ ਸੱਚੀ ਨਾਹੀ ਹੈ ਪੀਹੋ ਸੀ ਜਾਏ ਨਦਸੀ ਰਤਨਾਂ ਜਨ ਨਰਚਾਈ ਰੰਗੇ ਰੰਗੇ ਬਾਦੀ ਕਰ ਕਰ ਦਨਸੀ ਮਾਇਆ ਜਨਿਆ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜਿਵੇਂ ਕਿਸ ਦੀ ਬੜਿਆਈ ਜੋਤਿ ਸੁਭਾਅ ਵੈ ਸੋਹੀ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਦਸ਼ਾਹ ਸਹਬਾ ਸਾਹਿਬ ਨਾਨਕ ਰਹਿਨ ਰਜਾਈ ਮੁੰਦਾ ਸੰਤੋਖ ਸ਼ਰਮ ਪਤ ਟੋਲੀ ਧਿਆਨ ਕਰਹਿ ਬੇਭੂਤ ਸੰਥਾ ਕਾਲ ਕੁਵਾਰੀ ਕਾਇਆ ਜਨ ਕਲੰਡਾ ਪ੍ਰਤੀਤ ਵਾਹਿ ਬੰਥੀ ਸ਼ਕਲ ਚ ਮਾਤੀ ਮਨ ਜੀਤੈ ਜਗ ਜੀਤ ਰਾਦੇਸ਼ ਸੈ ਆਦੇਸ਼ ਆਦੇ ਅਨੀਲਾ ਨਾ ਦੇਨਾਤ ਤੁਕ ਤੁਕੇ ਇੱਕ ਵੇਸ ਭੁਗਤ ਗਿਆਨ ਦੇ ਆਪਨ ਢਾਰਣ ਕੜਕੜ ਵਾਜੈ ਨਾਦ ਆਪਨਾਤ ਨਾਥੀ ਸ਼ਬਦਾ ਕੀ ਰਿਤਿ ਸਦੇਵ ਰਾਸਾਤ ਸੰਜੋਗ ਵਿਜੋਗ ਦੋਏ ਕਾਰ ਚਲਾਵੈ ਲਿਖਿਆ ਬੈ ਭਾਗ ਅਦੇਸ਼ ਛਯ ਅਦੇਸ਼ ਆਦਿ ਨੀਲਾ ਨਦਨ ਹਤ ਤੁਕ ਤੁਕ ਇੱਕ ਵੇਸ ਇਤ ਮਾਈ ਜੁਤਬਿ ਆਈ ਤਨ ਜਲੇ ਪ੍ਰਵਾਨ ਏਕ ਸੰਸਾਰੀ ਅਗ ਬਨੜਾ ਰੇਕ ਲਾਏ ਦੀ ਬਾਣ ਜਬ ਸਪਾਵੈ ਤਬੈ ਤਲਾਵੈ ਜਬ ਹੋਵੈ ਪ੍ਰਮਾਨ ਉਹ ਵੇਖਾ ਉਹਨਾਂ ਨਦਰਣਾ ਆਵੇ ਬਹੁਤ ਆਇਓ ਵਿਡਾਣ ਆਦੇਸ਼ ਆਦੇਸ਼ ਆਦਿ ਨੀਲ ਨਾਦ ਨਾਤ ਤੁੱਕ ਦੇਖੋ ਵੇ ਸਾਸਨ ਲੋਏ ਲੋਏ ਭੰਡਾਰ ਜੋ ਕਛ ਪਾਇਆ ਸੋਇ ਕਾ ਵਾਰ ਕਰ ਕਰ ਵੇਖੈ ਸਰਜਨ ਹਾਰ ਨਾਨਕ ਸੱਚੇ ਕੀ ਸਾਚੀ ਘਾਰ ਹਾਦੇ ਇਸ ਤਸਾਇਆ ਦੇਸ ਆਦਿ ਅਨੀਲਾ ਨਾ ਦੇ ਨਾਥ ਜੁਗ ਜੁਗਿਆ ਕੋ ਵੀ ਸੋ ਇੱਕ ਦੂਜੀ ਬਹੁ ਲਖ ਹੋਏ ਲਖ ਹੋ ਵਹ ਲਖ 20 ਲਖ ਲਗ ਡਾਇਆ ਕੀ ਹੈ ਇੱਕ ਨਾਮ ਜਗਦੀਸ਼ ਤ੍ਰਾਇਪਤ ਬਉੜੀਆ ਚੁਕਿਆ ਹੋਏ ਅਕੀਸ ਸੁਣ ਗੱਲਾਂ ਆਕਾਸ਼ ਕੀ ਕੀਟਾਇ ਹੈ ਰੀਸ ਨਾਨਕ ਨੰਦਰੀ ਪਾਈ ਹੈ ਪੂਰੀ ਘੜਾ ਠੀਸ ਨਾ ਖਨਾ ਜੋਰਜ ਬੈਨੈ ਜੋਰ ਜੋਰਨ ਮੰਗਣ ਦੇ ਨਾ ਜੋਰ ਜੋਰਨ ਜੀਵਨ ਮਰਨ ਨਾ ਜੋਰ ਜੋਰਨ ਰਾਜਮਾਲ ਮਨਸੂਰ ਜੋਰ ਨਾ ਸ੍ਰਤੀ ਗਿਆਨ ਵਿਚਾਰ ਜੋਰਨ ਜੁਗਤੀ ਛੁਟ ਸੰਸਾਰ ਜੇ ਸਾਥ ਜੋਰ ਕਰ ਵਿੱਚ ਐ ਸੋਏ ਨਾਨਕ ਤਮਨੀਚ ਨ ਕੋਏ ਰਾਤੀ ਰੋਤੇ ਦਿੱਤੀ ਵਾਰ ਪਉਣ ਪਣੀ ਅਖਣੀ ਪਾਤਾਲ ਜਿਸੁ ਵਜਿ ਦਰਤੀ ਥਾ ਪ੍ਰਕੀਤਰੰਸਾਲ ਜਿਸੁ ਵਜਿ ਜੀਉ ਚੁਗਤਿ ਤੇ ਰੰਗ ਤਿਕੇ ਨਾਮੁ ਅਨੇਕ ਤਨੰਤ ਧਰਮੀ ਕਰਮੀ ਹੋਏ ਵਿਚਾਰ ਸਚਾ ਸਚਾ ਦਰਬਾਰ ਤਥੈ ਸੋਹਣ ਮਨੁ ਪ੍ਰਵਾਣ ਨਦਰਿ ਕਰੰ ਪਵੈ ਨਿਸ਼ਾੜ ਕਚਪਕਾਈ ਉਥੈ ਪਾਏ ਨਾਨਕ ਆਜਾ ਪਹਿ ਜਾਏ ਧਰਮ ਚੰਡ ਕਾਏ ਹੋ ਧਰਮ ਧਿਆਨ ਖੰਡ ਕਾਇਆ ਕੋ ਕਰਮ ਤੇਤੇ ਪਉਣ ਪਾਣੀ ਵੈ ਸ਼ੰਤਰ ਤੇਤੇ ਕਾਨ ਮਹੇਸ਼ ਤੇਤੇ ਬ੍ਰਮੇ ਘਾੜਤ ਧੜੀ ਹੈ ਰੂਪ ਰੰਗ ਕੇ ਵੇਸ ਤੇਤੀਆ ਤਰਮ ਭੂਮੀ ਮੇਰ ਕਿਤੇ ਕਿਤੇ ਰੂਪ ਦੇਸ ਤੇਤੇ ਅੰਤ ਚੰਦ ਸੂੜ ਕਿਤੇ ਕਿਤੇ ਮੰਡਲ ਦੇ ਇਤੇ ਸਦਬਦਨਾਥ ਕੀਤੇ ਇਤੇ ਦੇਵੀ ਵੇਸ ਕਿਤੇ ਦੇਵ ਤਨਵ ਮਨ ਕੀਤੇ ਕੀਤੇ ਰਤਨ ਸਮੁੰਦ ਕਿਤੇ ਖਾਣੇ ਕਿਤੇ ਬਾਣੀ ਕੀਤੇ ਬਾਤ ਨਰਿੰਦ ਕੀਤਿਆ ਸ੍ਰਤੀ ਸੇਵਕ ਇਤੇ ਨਾਨਕ ਅੰਤਰਾ ਅੰਤ ਗਿਆਨ ਖੰਡ ਮੈਂ ਧਿਆਨ ਪਰਚੰਡ ਤਤਨਾਤਿ ਬਿਨੋਦ ਕੋੜਿਆ ਆਨੰਦ ਸ਼ਰਮਕੰਡ ਕੀ ਬਾਣੀ ਰੂਪ ਤਿਥੈ ਘਾੜਤ ਕੜੀਐ ਬਹੁਤਿਆਨੂ ਭਾ ਕੀ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹ ਪਿਛਪਿਛਤਾਏ ਤਿਥੈ ਘੜੀਐ ਸੁਰਤ ਮਤਿ ਮਨ ਬੁੱਧ ਤਿਥੈ ਘੜੀਐ ਸ੍ਰਾਸ ਦਾ ਕੀ ਸ਼ੁੱਧ ਕਰਮਖੰਡ ਕੀ ਬਾਣੀ ਜੋਰ ਤਿਥੈ ਹੋਰਨ ਕੋਈ ਹੋਰ ਤਿਥੈ ਜੋਦ ਮਾਂਬਲ ਸੂਰ ਦਰਮੈ ਨਾਮ ਰਹਿਆ ਪਰਪੁਰ ਪੁਰ ਦਿੱਥਾ ਸੀਤੋ ਸੀਤਾ ਮਹਿਮਾ ਮਾਹੇ ਤਾਗੇ ਰੂਪ ਨ ਕਤਨੇ ਜਾਹੇ ਨਾਏ ਮਰੈ ਨਠਾਗੇ ਜਾਹੇ ਜਨ ਕੈ ਰਾਮ ਵਸੈ ਮਨ ਮਾਹੇ ਤਿਥੈ ਭਗਤ ਵਸੈ ਕਹਿ ਲੋ ਕਰਹਿ ਆਨੰਦ ਸੱਚਾ ਮਨ ਸੋਏ ਸਤ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮਨ ਕਵਰ ਪੰਡ ਜੇ ਕੋ ਕਥਾ ਤਾਂਤ ਨਾਂਤ ਤਤਾਲੂ ਲੂ ਅਕਾਰ ਜਿਵ ਜਿਉ ਹਉ ਜਿਵੈ ਤੇ ਵਕਾਰ ਵੇਖੈ ਵਿਸਾਇ ਕਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਹਾਰਾਂ ਤਿਰਜ ਸੁਨਿਆਦ ਅਹਰਨ ਮਨ ਵੇਦ ਹਥਿਆਰ ਭੌਗ ਲਾਗਣ ਦਬਤਾਓ ਭਾਂਡਾ ਪਾਓ ਅਮਰਤ ਢਾਲ ਘੜਿਆ ਸ਼ਬਦ ਸਚੀ ਤਕਸਾਲ ਜਨ ਕੋ ਨਦਰ ਕਰਮ ਤਨਕਾਰ ਨਾਨਕ ਨਦਰਿ ਨਦਰ ਨਿਹਾਲ ਸਲੋ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਤਦ ਵੇਦਾਈ ਦਾਇਆ ਖਿਲ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਤਵਾਚੈ ਧਰਮ ਹਦੂਰ ਗਰਮੀਆਂ ਨੂੰ ਆਪਣੀ ਕਿੰਨਾ ਹੈ ਇਹ ਦੂਰ ਜਿਨੇ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਦੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੇ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਦੇ ਮੁਖ ਉਜਲੇ ਕੀਤੀ ਛੁੱਟੀ ਨਾਲ